ਦੇਖੋ ਅਮਰੀਕਾ ਵਰਗਾ ਕਿੱਡਾ ਵਿਕਸਿਤ ਦੇਸ਼ ਆ ਅੱਜ ਦੁਨੀਆ ਦੀ ਸਭ ਨਾਲੋਂ ਵੱਡੀ ਤਾਕਤ ਆ ਉੱਤੇ ਹਰ ਸਾਲ 1.6 ਹਜ਼ਾਰ ਨੌਜਵਾਨ ਡਰੱਗਸ ਦਾ ਸ਼ਿਕਾਰ ਹੁੰਦੇ ਨੇ ਤੇ ਆਪਣੀਆਂ ਜਾਨਾਂ ਤੋਂ ਹੱਥ ਗਵਾ ਬੈਂਦੇ ਨੇ ਇਹ ਇੱਕ ਸਮਾਜਿਕ ਮੁੱਦਾ ਹੈਗਾ ਇਹਨੂੰ ਇੱਕ ਬਰਾਈ ਵਾਂਗੂ ਨਾ ਸਮਝਿਆ ਜਾਵੇ ਤੇ ਨਾ ਉਹ ਸਮਾਜ ਨੂੰ ਜਿਹੜੇ ਦਸ਼ੇ ਦੇ ਵਿੱਚ ਉਲਝੇ ਹੋਏ ਆ ਉਨਾ ਤੋਂ ਉਹਨਾਂ ਨੂੰ ਆਪਣੇ ਤੋਂ ਆਪਾ ਅਲੱਗ ਕਰੀਏ ਇਹ ਜਿਹੜੇ ਨਸ਼ੇ ਪੰਜਾਬ ਚ ਆਏ ਨੇ ਹੁਣ ਤੁਸੀਂ ਪਿੱਛੇ ਜੇ ਪੜਿਆ ਹੋਣਾ ਤੇ ਜਿੱਤੇ ਕਸ਼ਮੀਰ ਦੇ ਵਿੱਚ ਲਾਹੂ ਭਿਜਮੀ ਲੜਾਈ ਚੱਲ ਰਹੀ ਹੈ ਲੋਕੀ ਆਪਣੇ ਹੱਕਾਂ ਲਈ ਲੜ ਰਹੇ ਨੇ ਉੱਥੇ ਵੀ ਹੁਣ ਇਹਨਾਂ ਨੇ ਜਿਹੜੀ ਨਵੀਂ ਮਾਰ ਮਾਰੀ ਹੈ ਫੌਜ ਵੱਲੋਂ ਉਹ ਇਹਨਾਂ ਨੇ ਮਾਰਿਆ ਕਿ ਉੱਥੇ ਨਸ਼ੇ ਇੰਟਰਡਿਊਸ ਕਰਤੇ ਉਹ ਵੀ ਸਿੰਥੈਟਿਕ ਡਰੱਗਸ ਜਿਹਦੇ ਕਰਕੇ ਹਰ 12 ਮਿੰਟ ਬਾਅਦ ਸ਼੍ਰੀਨਗਰ ਦੇ ਹਸਪਤਾਲ ਵਿੱਚ ਮੇਨ ਹਸਪਤਾਲ 'ਚ ਇੱਕ ਨਵਾਂ ਪੇਸ਼ੈਂਟ ਆਉਂਦਾ ਹੈਗਾ ਮੈਂ ਤੁਹਾਡੇ ਨਾਲ ਚੰਦ ਲਾਈਨਾਂ ਸ਼ੇਅਰ ਕਰਦਾ ਇਹ ਤਸਵੀਰ ਨਹੀਂ ਪੰਜਾਬ ਦੀ ਜਿੱਥੇ ਵਿਸਰੇ ਧਰਮ ਅਮਾਨ ਜੋ ਪਹਿਰੇਦਾਰ ਪੰਜਾਬ ਦੇ ਸੋਂਗੇ ਲੰਮੀਆਂ ਤਾਨ ਬਿਹਾਲ ਪੰਜਾਬ ਪੁਕਾਰਦਾ ਸਿਰਜੋ ਨਵੀਂ ਕਹਾਣੀ ਅੱਜ ਹੁੱਕੀ ਹੁੱਕੀ ਹੋ ਰਹੇ ਮੱਖਾਂ ਮਿੱਠੀ ਮਿੱਟੀ ਤੇ ਅੰਮ੍ਰਿਤ ਵਰਗਾ ਪਾਣੀ ਮੈਂ ਆਪਣੇ ਵੱਲੋਂ ਸਾਰੀ ਸਮੂਹਿਕ ਜੋ ਇਕੱਠ ਇਕੱਤਰਤਾ ਹੋਈ ਆ ਉਹਨਾਂ ਸਾਰਿਆਂ ਨਾਲ ਮੈਂ ਗੁਰੂ ਫਤੇ ਸਾਂਝੀ ਕਰਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਆਪਾਂ ਜਿਸ ਇਕੱਠ ਚ ਆਏ ਆ ਇੱਥੇ ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਜ਼ਿੰਦਗੀ ਦੇ ਤਿੰਨ ਮਨੋਰਥ ਹੁੰਦੇ ਨੇ ਲਾਈਫ ਲਿਬਰਟੀ ਐਂਡ ਪਰਸੂਟ ਆਫ ਹੈਪੀਨੈਸ ਅੱਜ ਇਹ ਤਿੰਨ ਜਿਹੜੇ ਅਹਿਮ ਹੋ ਗਏ ਨੇ ਵਰਡਸ ਇਹ ਅੱਜ ਪੰਜਾਬ ਚੋਂ ਮਿਸਿੰਗ ਨੇ ਤੇ ਹੌਲੀ-ਹੌਲੀ ਇਹ ਸਾਡੇ ਤੋਂ ਵਿਛੜ ਰਹੇ ਨੇ ਜਿਹੜੇ ਕਿ ਆਪਾਂ ਨੂੰ ਮੋੜ ਇਕੱਤਰ ਕਰਨ ਦੀ ਲੋੜ ਹੈਗੀ ਆ ਜਿਹੜਾ ਨਸ਼ਾ ਹੈ ਇਹ ਇੱਕ ਸਮਾਜਿਕ ਮੁੱਦਾ ਹੈਗਾ ਇਹਨੂੰ ਇੱਕ ਬਰਾਈ ਵਾਂਗੂ ਨਾ ਸਮਝਿਆ ਜਾਵੇ ਤੇ ਨਾ ਉਹ ਸਮਾਜ ਨੂੰ ਜਿਹੜੇ ਦਸ਼ੇ ਦੇ ਵਿੱਚ ਉਲਝੇ ਹੋਏ ਆ ਉਹਨਾਂ ਤੋਂ ਉਹਨਾਂ ਨੂੰ ਆਪਣੇ ਤੋਂ ਆਪਾ ਅਲੱਗ ਕਰੀਏ ਜੇ ਆਪਾਂ ਨਸ਼ੇ ਦਾ ਸਮਝਣਾ ਮੁੱਦਾ ਤਾਂ ਉਹਨਾਂ ਨੂੰ ਆਪਾਂ ਨੂੰ ਨਾਲ ਲੈ ਕੇ ਚੱਲਣਾ ਪਊਗਾ ਇਹ ਜਿਹੜੇ ਨਸ਼ੇ ਪੰਜਾਬ ਚ ਆਏ ਨੇ ਹੁਣ ਤੁਸੀਂ ਪਿੱਛੇ ਜੇ ਪੜਿਆ ਹੋਣਾ ਕਿ ਜਿੱਤੇ ਕਸ਼ਮੀਰ ਦੇ ਵਿੱਚ ਲਾਹੂ ਭਿਜਮੀ ਲੜਾਈ ਚੱਲ ਰਹੀ ਹੈ ਲੋਕੀ ਆਪਣੇ ਹੱਕਾਂ ਲਈ ਲੜ ਰਹੇ ਨੇ ਉੱਥੇ ਵੀ ਹੁਣ ਇਹਨਾਂ ਨੇ ਜਿਹੜੀ ਨਵੀਂ ਮਾਰ ਮਾਰੀ ਹੈ ਫੌਜ ਵੱਲੋਂ ਉਹ ਇਹਨਾਂ ਨੇ ਮਾਰਿਆ ਕਿ ਉਥੇ ਨਸ਼ੇ ਇੰਟਰਡਿਊਸ ਕਰਤੇ ਉਹ ਵੀ ਸਿੰਥੈਟਿਕ ਡਰੱਗਸ ਜਿਹਦੇ ਕਰਕੇ ਹਰ 12 ਮਿੰਟ ਬਾਅਦ ਸ਼੍ਰੀਨਗਰ ਦੇ ਹਸਪਤਾਲ ਵਿੱਚ ਮੇਨ ਹਸਪਤਾਲ ਚ ਇੱਕ ਨਵਾਂ ਪੇਸ਼ੈਂਟ ਆਉਂਦਾ ਹੈਗਾ ਇਹ ਇਸੇ ਤਰ੍ਹਾਂ ਦਾ ਵਰਤਾਰਾ ਪੰਜਾਬ ਚ ਜਦੋਂ ਸਿਕਸ ਸਟਰਗਲ ক্লোਜ਼ਰ ਵਾਲ ਗਿਆ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਸਮਾਜ ਨੂੰ ਉਲਝਾਉਣ ਲਈ ਆਪਣੀ ਨੌਜਵਾਨੀ ਨੂੰ ਉਲਝਾਉਣ ਲਈ ਸਾਡੇ ਪੰਜਾਬ ਨੂੰ ਇੱਕ ਵੱਖਰਾ ਰਾਹ ਪਾਇਆ ਤੁਸੀਂ ਮੈਂ ਤੁਹਾਡੇ ਨਾਲ ਚੰਦ ਲੈਣਾ ਸ਼ੇਅਰ ਕਰਦਾ ਇਹ ਤਸਵੀਰ ਨਹੀਂ ਪੰਜਾਬ ਦੀ ਜਿੱਥੇ ਵਿਸਰੇ ਧਰਮ ਅਮਾਨ ਜੋ ਪਹਿਰੇਦਾਰ ਪੰਜਾਬ ਦੇ ਸੋਂਗੇ ਲੰਮੀਆਂ ਤਾਨ ਬਿਹਾਲ ਪੰਜਾਬ ਪੁਕਾਰਦਾ ਸਿਰਜੋ ਨਵੀਂ ਕਹਾਣੀ ਅੱਜ ਹੁੱਕੀ ਹੁੱਕੀ ਹੋ ਰਹੇ ਮੱਖਿਓ ਮਿੱਠੀ ਮਿੱਟੀ ਤੇ ਅੰਮ੍ਰਿਤ ਵਰਗਾ ਪਾਣੀ ਅੱਜ ਆਪਣਾ ਪੰਜਾਬ ਇਸ ਦਿਸ਼ਾ ਵੱਲ ਚੱਲ ਰਿਹਾ ਹੈਗਾ ਤੇ ਇਸ ਨੂੰ ਠੱਲ ਪਾਉਣ ਲਈ ਆਪਾਂ ਨੂੰ ਮੋਢੇ ਨਾਲ ਮੋਢਾ ਜੋੜਨਾ ਪਊਗਾ ਪਰ ਆਪਾਂ ਮੈਂ ਦੁਆਰਾ ਕਹਿਣਾ ਕਿ ਆਪਾਂ ਤਿੰਨ ਅੱਖਰ ਸਦਾ ਜ਼ਿੰਦਗੀ 'ਚ ਯਾਦ ਰੱਖਣੇ ਆ ਲਾਈਫ ਲਿਬਰਟੀ ਐਂਡ ਪਰਸੂਟ ਆਫ ਹੈਪੀਨੈਸ ਇਹ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਤੁਸੀਂ ਇਹ ਪ੍ਰਣਾਲੋ ਵਰਡਸ ਇਨਾਂ ਬਾਰੇ ਪੜ ਲਿਓ Google ਵਗੈਰਾ ਚੋਂ ਕੱਢ ਕੇ ਜਾਂ ਜਿੱਥੇ ਵੀ ਤੁਸੀਂ Facebook ਵਗੈਰਾ ਚੋਂ ਦੇਖਦੇ ਆ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਇਹਨਾਂ ਤਿੰਨ ਵਰਡਸ ਦਾ ਕੀ ਅਹਿਮ ਮੀਨਿੰਗਾ ਬਾਕੀ ਜਿਹੜਾ ਡਰੱਗਸ ਨੂੰ ਕਹਿੰਦੇ ਨੇ ਕਿ ਅਸੀਂ ਖੜ ਖਤਮ ਕਰ ਦਾਂਗੇ ਜੜੋਂ ਪੱਟ ਦਾਂਗੇ ਇਹ ਚੀਜ਼ ਸਦੀਆਂ ਤੋਂ ਚੱਲਦੀ ਆਈ ਆ ਇਸ ਚੀਜ਼ ਨੂੰ ਠੱਲ ਨਹੀਂ ਪਾਈ ਜਾ ਸਕਦੀ ਹਾਂ ਇਹਨੂੰ ਇੱਕ ਆਰਗੇਨਾਈਜ਼ਡ ਮੈਨਰ ਨਾਲ ਕੰਟਰੋਲ ਕੀਤਾ ਜਾਂਦਾ ਜਾ ਕੀਤਾ ਜਾ ਸਕਦਾ ਹੈ ਤੁਸੀਂ ਦੇਖੋ ਅਮਰੀਕਾ ਵਰਗਾ ਕਿੱਡਾ ਵਿਕਸਿਤ ਦੇਸ਼ ਆ ਅੱਜ ਦੁਨੀਆ ਦੀ ਸਭ ਨਾਲੋਂ ਵੱਡੀ ਤਾਕਤ ਆ ਉੱਤੇ ਹਰ ਸਾਲ 1 ਲੱਖ 6000 ਨੌਜਵਾਨ ਡਰੱਗਸ ਦਾ ਸ਼ਿਕਾਰ ਹੁੰਦੇ ਨੇ ਤੇ ਆਪਣੀਆਂ ਜਾਨਾਂ ਤੋਂ ਹੱਥ ਗਵਾ ਬੈਂਦੇ ਨੇ ਇਸ ਲਈ ਜੇ ਤੁਸੀਂ ਸੋਚੋ ਕਿ ਜੇ ਅਮਰੀਕਾ ਵਰਗਾ ਮੁਲਕ ਇਹਦੇ ਠੱਲ ਨਹੀਂ ਪਾ ਸਕਿਆ ਪਰ ਉਹਨਾਂ ਨੇ ਇਹਦੇ ਹੋਰ ਮੈਯਰ ਸੁਪਨਾਏ ਨੇ ਸਟੇਟਾਂ ਦੇ ਵਿੱਚ ਜਿਹੜੇ ਸੌਫਟ ਡਰੱਗਸ ਹੈਗੀਆਂ ਨੇ ਉਹਨਾਂ ਨੂੰ ਇੰਟਰਡਿਊਸ ਕੀਤਾ ਹੈਗਾ ਲੀਗਲੀ ਤਾਂ ਕਿ ਲੋਕਾਂ ਨੂੰ ਜੇ ਇਸ ਮਾਰੂਥ ਨਸ਼ਿਆਂ ਤੋਂ ਬਚਾਉਣਾ ਤਾਂ ਉਹਨਾਂ ਨੂੰ ਕੋਈ ਵੇ ਆਊਟ ਦੇਣੀ ਪਊਗੀ ਜਿਹੜੀ ਕਿ ਆਪਾਂ ਨੂੰ ਵੀ ਇੱਥੇ ਆਪਣੀਆਂ ਸਰਕਾਰਾਂ ਤੋਂ ਮੰਗ ਕਰਨੀ ਚਾਹੀਦੀ ਆ ਕਿ ਸਾਡੇ ਲਈ ਵੀ ਕੋਈ ਇਸ ਤਰ੍ਹਾਂ ਦਾ ਰਜਾਣ ਸ਼ੁਰੂ ਕੀਤਾ ਜਾਵੇ ਤਾਂ ਕਿ ਆਪਾਂ ਅੱਜ ਜਿਹੜੀ ਇੱਥੇ ਪੰਜਾਬ ਦੇ ਵਿੱਚ ਜੰਗਾ ਪੁੱਤ ਬਚਾਉਣ ਦੀ ਉਸ ਨੂੰ ਆਪਾਂ ਕਿਸੇ ਤਰ ਪੱਤਨ ਲਾ ਸਕੀਏ ਪਰ ਇਹ ਜੋ ਪਿੰਡਾਂ ਵਿੱਚ ਬਣ ਰੀਆਂ ਨੇ ਸੁਸਾਇਟੀਜ਼ ਬਣ ਰੀਆਂ ਨੇ ਜਾਂ ਫੇ ਜਲੈਂਟੇ ਗਰੁੱਪਸ ਪਾਂਦੇ ਨੇ ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਕਿਤੇ ਇਹ ਗਊ ਰક્ષਕਾਂ ਵਾਲਾ ਰਾਹ ਨਾ ਅਪਣਾ ਲੈਣ ਉਹਦੇ ਨਾਲ ਜੇ ਆਪਾਂ ਕੋਈ ਹੱਲ ਵੀ ਕਰਨ ਚੱਲੇ ਆ ਤਾਂ ਆਪਾਂ ਹੋਰ ਤਾਣੀ ਉਲਝਾ ਲਾਂਗੇ ਮੇਰੀ ਤੁਹਾਡੇ ਅੱਗੇ ਸੰਕੇਪ ਜਾਂ ਬੇਨਤੀਆਂ ਨੇ ਜਿੱਥੋਂ ਮੈਂ ਨੰਗ ਕੇ ਆਇਆ ਹਾਂ ਉੱਥੇ ਮੇਰੇ ਅੱਗੇ ਸਵਾਲ ਹੁੰਦੇ ਸੀ ਵੀ ਜਾਂ ਥੱਕ ਜਾਓ ਜਾਂ ਹਾਰ ਜਾਓ ਜਾਂ ਮਰ ਜਾਓ ਪਰ ਨਾ ਮੈਂ ਥੱਕਿਆ ਨਾ ਹਾਰਿਆ ਹਾਂ ਹੱਥ ਕੜੀਆਂ ਬੇੜੀਆਂ ਭੋਗ ਲਈਆਂ ਪਰ ਕਦੇ ਨਾ ਬੜੇ ਵਿਚਾਰੇ ਆਂ ਕਦੇ ਸਦ ਸਦਕ ਇਮਾਨ ਤੋਂ ਡੋਲੇ ਨਹੀਂ ਹੱਕ ਸੱਚ ਸਬਰ ਨਿਰਭਉ ਦੇ ਵੰਜਾਰੇ ਆਂ ਸੋ ਇਸ ਲਈ ਮੈਂ ਆਪਣੇ ਸਾਰੇ ਪੰਜਾਬੀ ਵੀਰਾਂ ਤੇ ਭੈਣਾਂ ਨੂੰ ਮੈਂ ਇਹੀ ਅਰਜ਼ ਕਰਦਾ ਕਿ ਆਪਾਂ ਸਿਰ ਜੋੜ ਕੇ ਆਪਣੇ ਕੋਈ ਜਾਗਰਤਾ ਬਾਲ ਨੂੰ ਵਧিয়ে ਜਾਗਰਤਾ ਨਾਲ ਹੀ ਇੱਕ ਜਾਗਰਕ ਸਮਾਜ ਬਦਲ ਬਣਾਇਆ ਜਾ ਸਕਦਾ ਹੈਗਾ ਤੇ ਆਪਾਂ ਨੂੰ ਉਸ ਵੱਲ ਕਦਮ ਚੱਕਣੇ ਚਾਹੀਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ